ਸਾਲ ਦੋ ਹਜ਼ਾਰ ਤੇਈ ਵਿੱਚ ਜੋ ਪਿੰਡ ਹੜ੍ਹਾਂ ਦੀ ਮਾਰ ਥੱਲੇ ਆਏ ਸਨ, ਉਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਵੱਲੋਂ ਮੁਆਵਜ਼ੇ ਦੀ ਘੋਸ਼ਣਾ ਕੀਤੀ ਗਈ ਸੀ, ਜਿਸ ਦੇ ਬਾਵਜੂਦ ਅੱਜ ਤੱਕ ਕਿਸੇ ਵੀ ਵਿਅਕਤੀ ਨੂੰ ਫਸਲਾਂ ਤੇ ਮਕਾਨਾਂ ਦਾ ਮੁਆਵਜ਼ਾ ਨਹੀਂ ਮਿਲਿਆ। ਇਨ੍ਹਾਂ ਗੱਲਾਂ ਦਾ ਪ੍ਰਗਟਾਵਾ ਗੁਰੂ ਨਾਨਕ ਸੇਵਾ ਸੁਸਾਇਟੀ ਆਲ ਇੰਡੀਆ ਤੇ ਲਖਵਿੰਦਰ ਸਿੰਘ ਟਿੰਮੀ, ਸੀਨੀਅਰ ਅਕਾਲੀ ਆਗੂ ਵੱਲੋਂ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੂੰ ਇੱਕ ਮੰਗ ਪੱਤਰ ਦਿੰਦਿਆਂ ਕਿਹਾ ਕਿ ਸਰਕਾਰ ਇਨ੍ਹਾਂ ਪਿੰਡਾਂ ਦੇ ਲੋਕਾਂ ਤੇ ਕਿਸਾਨਾਂ ਦੀ ਗਿਰਦਾਵਰੀ ਕਰਵਾ ਕੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਅਸਲ ਗੱਲ ਇਹ ਹੈ ਜੀ ਕਿ ਵੀਹ ਸੌ ਤੇਈ ਵਿੱਚ ਵੀ ਫਲੱਡਾਂ ਨੇ ਸਾਡਾ ਬੰਗਾਲੀ ਤੋਂ ਥੱਲੇ ਬਹੁਤ ਨੁਕਸਾਨ ਕੀਤਾ ਪਿੰਡਾਂ ਦਾ। ਦਸ ਬਾਰਾਂ ਪਿੰਡ ਆ ਜੋ ਅਸੀਂ ਮੰਗ ਪੱਤਰ ਵਿੱਚ ਲਿਖੇ ਨੇ, ਕੋਲੀਆਂ, ਜਨਾਰਦਨ, ਮੋਤਲਾ, ਮਹਿਤਾਬਪੁਰ, ਜਿੰਨੇ ਪਿੰਡ ਵੀ ਹੈ, ਇਹਨਾਂ ਦਾ ਫਸਲ ਦਾ ਤੇ ਗੰਨੇ ਦਾ ਤੇ ਘਰਾਂ ਦਾ ਬਹੁਤ ਨੁਕਸਾਨ ਹੋਇਆ। ਪਿਛਲੇ ਸਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਸੀਗੇ, ਉਹ ਕਹਿ ਗਏ ਹੈ ਤੁਹਾਨੂੰ ਮੁਆਵਜ਼ਾ ਜਲਦੀ ਭੇਜਾਂਗੇ। ਡੀਸੀ ਸਾਹਿਬ ਨਾਲ ਸੀ ਉਹਨਾਂ ਦੇ ਮੌਕੇ ਤੇ ਜਿਹੜੇ ਹੋਣਗੇ, ਪਰ ਅੱਜ ਤੱਕ ਵੀਹ ਸੌ ਤੇਈ ਦਾ ਮੁਆਵਜ਼ਾ ਸਾਨੂੰ ਨਹੀਂ ਮਿਲਿਆ ਕਿਸਾਨਾਂ ਨੂੰ। ਹੁਣ ਅਸੀਂ ਉੱਥੇ ਗੁਰੂ ਨਾਨਕ ਸੇਵਾ ਸੋਸਾਇਟੀ ਵੱਲੋਂ ਲੰਗਰ ਦੀ ਸੇਵਾ ਸਾਨੂੰ ਜਥੇਦਾਰ ਗੁਰਨਾਮ ਸਿੰਘ ਹੋਣੀ ਹੈ, ਇਹਨਾਂ ਦਾ ਮੈਸੇਜ ਆਇਆ ਸੀ ਵੀ ਜਥੇਦਾਰ ਜੀ ਲੰਗਰ ਲੈ ਕੇ ਆਓ। ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਦੇ ਨਾਲ ਉਹ ਸਾਰਾ ਕਾਰਜ ਚਲਾ ਰਹੇ ਹਾਂ ਜੀ। ਸਾਨੂੰ ਆਪਣੇ ਪਾਰਟੀ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਵੀ ਹੁਕਮ ਆਇਆ ਸੀਗਾ ਵੀ ਜਿਹੜੇ ਸਾਡੇ ਕਾਜ ਦਾ ਲੀਡਰ ਹੈ, ਉਹ ਜਿਹੜੀ ਜਿਹੜੀ ਵੀ ਚੀਜ਼ ਡਿਮਾਂਡ ਕਰਦੇ ਲੋਕ, ਉਹ ਮੁਹੱਈਆ ਕਰਾਈ ਜਾਏ। ਅਸੀਂ ਸੁਖਬੀਰ ਸਿੰਘ ਬਾਦਲ ਦੇ ਆਪਣੇ ਪਾਰਟੀ ਪ੍ਰਧਾਨ ਦੇ ਹੁਕਮ ਨੂੰ ਜੋ ਵੀ ਇਹਨਾਂ ਨੇ ਸਾਨੂੰ ਡਿਮਾਂਡ ਕੀਤੀ ਕਰਨਗੇ, ਅਸੀਂ ਵਚਨਬੱਧ ਕਰਦੇ ਹਾਂ, ਕਰਦੇ ਰਹਾਂਗੇ। ਤੇ ਮੈਂ ਸਮਝਦਾ ਵੀ ਜਿਹੜਾ ਹਰ ਵਾਰ ਹੜ੍ਹਾਂ ਦੀ ਮਾਰ ਪੈਂਦੀ ਸਾਡੇ ਲੋਕਾਂ ਨੂੰ, ਇਹਦਾ ਕੋਈ ਪੱਕਾ ਅਲਟਰਨੇਟਿਵ ਕੱਢਿਆ ਜਾਵੇ। ਉਹ ਇਹ ਉੱਥੋਂ ਦੇ ਸਾਡੇ ਜਹਾਨਪੁਰ ਦੇ ਸਰਦਾਰ ਗੁਰਨਾਮ ਸਿੰਘ ਹੈਗੇ, ਗਰਾਊਂਡ ਲੈਵਲ ਦੇ ਲੀਡਰ ਹੈ, ਉੱਥੇ ਬਿਲਕੁਲ ਵਿੱਚ ਬੈਠੇ ਹੈ, ਉੱਥੇ ਕੈਂਪ ਲੱਗਾ। ਇਹ ਤੁਹਾਨੂੰ ਸਾਰੀ ਸਥਿਤੀ ਦੱਸਣਗੇ। ਸਾਡੀ ਗੰਨੇ ਦੀ ਵੀ ਪੇਮੈਂਟ ਰਹਿੰਦੀ ਹੈ, ਦੋ ਸੌ ਸੱਤੀ ਕਰੋੜ ਦੱਸਿਆ ਤੁਸੀਂ ਜੀ, ਉਹ ਵੀ ਹੱਲ ਕੀਤਾ ਜਾਵੇ। ਤੇ ਮੈਂ ਕਹਿੰਦਾ ਵੀ ਬਾਰ-ਬਾਰ ਨਾ ਆਉਣਾ, ਇਹਦਾ ਪੱਕਾ ਪਰਮਾਨੈਂਟ ਹੱਲ ਕਰਨਾ ਚਾਹੀਦਾ। ਡੀਸੀ ਨੂੰ ਇਸ ਕਰਕੇ ਮਿਲਣ ਆਈ ਸੀ, ਡੀਸੀ ਸਾਹਿਬ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਸੀ, ਉਹ ਟਾਂਡੇ ਗਏ ਆ ਹੁਣ, ਤੇ ਸਾਨੂੰ ਜਲਦੀ ਆ ਗਏ, ਅਸੀਂ ਮਿਲਾਂਗੇ ਉਹਨਾਂ ਨੂੰ, ਮੰਗ ਪੱਤਰ ਦੇਵਾਂਗੇ।
ਕੀ ਨਾਂ ਜੀ ਆਪਣਾ?
ਮੈਂ ਗੁਰਨਾਮ ਸਿੰਘ, ਜਹਾਨਪੁਰ ਪਗੜੀ ਸੰਭਾਲ ਲਹਿਰ ਤੋਂ ਜੀ। ਅਸੀਂ ਅੱਜ ਇੱਥੇ ਡੀਸੀ ਦਫ਼ਤਰ ਆਏ ਹਾਂ, ਉਸ ਹਿੱਸੇ ਨਾਲ ਜੁੜੇ ਹੋਏ ਹਾਂ ਜਿੱਥੇ ਕਿ ਦਰਿਆ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਭਾਰੀ ਨੁਕਸਾਨ ਹੁੰਦਾ। ਉਹਨਾਂ ਖਿੱਤਿਆਂ ਤੋਂ ਆਏ ਹਾਂ। ਉਸ ਨਾਲ ਨਜ਼ਦੀਕੀ ਪਿੰਡ ਜਿਹੜੇ ਪੂਰੇ ਜਿਨ੍ਹਾਂ ਦੀ ਜ਼ਮੀਨ ਜਾਇਦਾਦ, ਫਸਲਾਂ ਜਿਨ੍ਹਾਂ ਦੀਆਂ ਦਰਿਆ ਬਿਆਸ ਦੇ ਪਾਣੀ ਦੇ ਵਿੱਚ ਨੇ, ਉਹਨਾਂ ਵਿੱਚ ਮਿਆਣੀ, ਮਹਿਤਾਬਪੁਰ, ਮਹਿਸਾਪੁਰ, ਹਲੇੜ ਜਨਾਰਦਨ, ਸਿੰਬਲੀ, ਸਨਿਆਲ, ਜਹਾਨਪੁਰ ਅਤੇ ਕੁੱਲੀਆਂ ਅਤੇ ਕੋਲੀਆਂ ਪਿੰਡ ਜਿਹੜੇ ਆ, ਉਸ ਇਲਾਕੇ ਦੇ ਵਿੱਚ ਪੂਰੀ ਪਾਣੀ ਦੀ ਮਾਰ ਹੇਠ ਨੇ। ਉੱਥੇ ਫਸਲਾਂ ਦਾ ਨੁਕਸਾਨ ਜਿਹੜਾ ਉਹ ਵੱਡੇ ਪੱਧਰ 'ਤੇ ਤਕਰੀਬਨ ਹਰ ਸਾਲ ਹੜ੍ਹਾਂ ਦੇ ਨਾਲ ਜਿਹੜਾ ਹੋ ਜਾਂਦਾ। ਜਦੋਂ ਜ਼ਿਆਦਾਤਰ ਪਾਣੀ ਦੀ ਮਾਤਰਾ ਵੱਧ ਜਾਏ, ਉਦੋਂ ਉਹ ਪਾਣੀ ਜਿਹੜਾ ਜਿਹੜੇ ਬਿਆਸ ਦਰਿਆ ਤੋਂ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਦੂਰ ਪਿੰਡ ਹੈ, ਉਹਨਾਂ ਦੇ ਵਿੱਚ ਵੀ ਜਿਹੜਾ ਉਹ ਪਾਣੀ ਆ ਕੇ ਅਤੇ ਉੱਥੇ ਮਾਰ ਕਰਦਾ, ਜੋ ਕਿ ਲੋਕਾਂ ਦਾ ਆਰਥਿਕ ਤੌਰ 'ਤੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰਦਾ।